ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਹੈ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਹਾਂਜੀ, ਅੱਜ ਆਪਾਂ ਬਣਾਵਾਂਗੇ ਜੀ ਬਿਨਾਂ ਮਸ਼ੀਨ ਤੋਂ, ਬਿਨਾਂ ਜੂਸਰ ਤੋਂ orange juice. ਇਹ ਜੂਸ ਹੈ ਜਿਹੜਾ ਬਹੁਤ ਹੀ ਆਸਾਨੀ ਦੇ ਨਾਲ ਬਣ ਕੇ ਤਿਆਰ ਹੋ ਜਾਂਦਾ ਹੈ ਜੀ। ਕਰਦੇ ਹਾਂ ਸ਼ੁਰੂ। Orange ਆਪਾਂ ਨੇ ਧੋ ਲਏ ਸੀ ਚੰਗੀ ਤਰ੍ਹਾਂ। ਆਪਾਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਗੱਬੇ ਤੋਂ ਕੱਟ ਲਾਂਗੇ। ਸਾਰੇ ਸਾਰੇ orange ਮੈਂ ਇਸੇ ਤਰੀਕੇ ਨਾਲ ਕੱਟ ਲਾਂਗੀ। ਸਾਰੇ orange ਜਿਹੜੇ ਮੈਂ ਇਸ ਤਰੀਕੇ ਦੇ ਨਾਲ ਕੱਟ ਲਏ ਨੇ। ਹੁਣ ਲਵਾਂਗੇ ਜੀ ਆਪਾਂ ਇੱਕ ਡੋਂਗਾ, ਇੱਕ ਲਵਾਂਗੇ ਗਲਾਸ। ਗਲਾਸ ਨੂੰ ਆਪਾਂ ਉਲਟਾ ਕਰ ਦਾਂਗੇ। ਇਹਦੇ ਬੀਜ ਚਾਹੋ ਤਾਂ ਤੁਸੀਂ ਹੁਣੇ ਕੱਢ ਲਓ, ਨਹੀਂ ਤਾਂ ਇਹਨਾਂ ਨੂੰ ਆਪਾਂ ਨੇ ਬਾਅਦ ਵਿੱਚ ਛਾਣਨਾ ਹੀ ਆ, ਬਾਅਦ ਚੋਂ ਵੀ ਕੱਢੇ ਜਾਣਗੇ। ਗਲਾਸ ਲੈ ਕੇ orange ਨੂੰ ਆਪਾਂ ਇਸ ਤਰੀਕੇ ਦੇ ਨਾਲ ਘੁਮਾਵਾਂਗੇ। ਬਹੁਤ ਚੰਗੇ ਤਰੀਕੇ ਦੇ ਨਾਲ ਜਿਹੜਾ ਇਹ ਜੂਸ ਬਣ ਕੇ ਤਿਆਰ ਹੋਊਗਾ। ਬਹੁਤ ਹੀ ਆਸਾਨੀ ਦੇ ਨਾਲ ਹੋ ਜਾਂਦਾ ਇਹ ਬਣ ਕੇ ਤਿਆਰ, ਕੋਈ ਇਹਨੂੰ ਮਸ਼ੀਨ ਦੀ ਜ਼ਰੂਰਤ ਨਹੀਂ ਪੈਂਦੀ। ਆ ਤੁਸੀਂ ਦੇਖ ਸਕਦੇ ਹੋ ਪਲਪ ਜਿਹੜਾ ਇਹਦਾ ਚੰਗੀ ਤਰ੍ਹਾਂ ਨਾਲ ਨਿਕਲ ਚੁੱਕਿਆ ਹੈ। ਸਾਰੇ orange ਜਿਹੜੇ ਆ ਜੂਸ ਆਪਾਂ ਨੇ ਇਸ ਤਰੀਕੇ ਦੇ ਨਾਲ ਸਾਰੇ orange ਤੋਂ ਕੱਢ ਲੈਣਾ ਹੈ। ਸਾਰੇ orange ਵਿੱਚੋਂ ਆਪਾਂ ਨੇ ਜੂਸ ਜਿਹੜਾ ਨਿਕਾਲ ਲਿਆ ਹੈ। ਛਿਲਕੇ ਨੂੰ ਆ ਜਿਹੜਾ ਆਪਾਂ ਸਾਈਡ ਤੇ ਰੱਖ ਦਾਂਗੇ ਜੀ। ਜਿਹੜਾ ਆਪਣਾ ਜੂਸ ਆ, ਜੇ ਤਾਂ ਤੁਹਾਡੇ ਕੋਲ ਵੱਡੀ ਛਾਨਣੀ ਆ ਤਾਂ ਤੁਸੀਂ ਵੱਡੀ ਛਾਨਣੀ 'ਚ ਛਾਣ ਲਿਓ। ਸਭ ਤੋਂ ਪਹਿਲਾਂ ਆਪਾਂ ਬੀਜ ਜਿਹੜੇ ਉਹ ਕੱਢਾਂਗੇ। ਇਸ ਤਰੀਕੇ ਆਪਾਂ ਇੱਕ ਡੋਂਗਾ ਲੈ ਲਾਂਗੇ, ਉਹਦੇ ਵਿੱਚ ਆਪਾਂ ਜਿਹੜੀਆਂ ਆਪਾਂ ਲਸਣ ਪਿਆਜ਼ ਕੱਟਦੇ ਹੁੰਦੇ ਨੇ, ਆਹ ਵਾਲੀਆਂ ਟੋਕਰੀਆਂ ਜਿਹੀਆਂ ਹੁੰਦੀਆਂ ਨੇ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਇਹਦੇ ਵਿੱਚ ਜਿਹੜੇ ਆਪਾਂ ਇਸ ਤਰੀਕੇ ਦੇ ਨਾਲ ਛਾਣ ਲਾਂਗੇ।
ਇਹ ਜਿਹੜੀ ਟੋਕਰੀ ਦੇ ਸੁਰਾਖ ਨੇ ਇਹ ਬਰੀਕ ਹੋਣੇ ਚਾਹੀਦੇ, ਮਤਲਬ ਬਹੁਤ ਜ਼ਿਆਦਾ ਜਿਹੜੇ ਖੁੱਲ੍ਹੇ ਨਹੀਂ ਹੋਣੇ ਚਾਹੀਦੇ। ਆਪਾਂ ਨੇ ਇਹਨੂੰ ਛਾਣ ਲਿਆ ਜੀ, ਇਹਨੂੰ ਰੱਖ ਦਾਂਗੇ ਸਾਈਡ ਤੇ। ਅਗਰ ਇਹ ਟੋਕ ਇਹ ਵਾਲੀ ਟੋਕਰੀ ਜੀ ਵਿੱਚੋਂ ਛਾਨ ਛਾਨਣੀ ਚੋਂ ਛਾਨਣ ਲੱਗੇ ਜਿਹੜੇ ਬੀਜ ਨੇ ਬਰੀਕ, ਉਹ ਇਹਦੇ ਵਿੱਚ ਜੂਸ ਵਿੱਚ ਆ ਜਾਂਦੇ ਆ, ਤਾਂ ਤੁਸੀਂ ਗਲਾਸ ਵਿੱਚ ਪਾਉਣ ਲੱਗੇ ਬਰੀਕ ਛਾਨਣੀ 'ਚ ਵੀ ਛਾਣ ਸਕਦੇ ਹੋ। ਪਰ ਜਿਹੜਾ ਸਾਡੇ ਕੋਲ ਹੈ ਜੂਸ ਹੈ ਉਹ ਬਿਲਕੁਲ ਵਧੀਆ ਹੈ ਜਿਹੜਾ ਤਿਆਰ ਹੋਇਆ ਹੈ, ਆਪਾਂ ਇਹਨੂੰ ਦੁਬਾਰਾ ਨਹੀਂ ਛਾਣਾਂਗੇ। ਹੁਣ ਇਹਨੂੰ ਆਪਾਂ ਕੱਢ ਲਾਂਗੇ ਜੀ ਗਲਾਸ 'ਚ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਕਾਲਾ ਨਮਕ। ਤੁਸੀਂ ਚਾਹੋ ਇਹਨੂੰ ਕਾਲਾ ਨਮਕ ਪਾ ਕੇ ਪੀ ਸਕਦੇ ਹੋ, ਪਰ ਬੱਚੇ ਜਿਹੜੇ ਆ ਉਹ ਕੱਲਾ ਨਮਕ ਪਾ ਕੇ ਨਹੀਂ ਪੀਂਦੇ, ਉਹ ਥੋੜ੍ਹਾ ਮਿੱਠਾ ਵੀ ਭਾਲਦੇ ਆ। ਖੰਡ ਜਿਹੜੀ ਆ ਉਹਨੂੰ ਵੀ ਆਪਾਂ ਨੇ ਥੋੜ੍ਹੀ ਮਿਕਸੀ ਵਿੱਚ ਪੀਸ ਲਿਆ ਏ। ਥੋੜ੍ਹੀ ਜਿਹੀ ਆਪਾਂ ਇਹਦੇ 'ਚ ਖੰਡ ਪਾ ਦਾਂਗੇ, ਇਹਨੂੰ ਘੋਲ ਦਾਂਗੇ। ਇਹ ਮਿਕਸੀ ਵਿੱਚ ਮੈਂ ਇਸ ਲਈ ਪੀਸੀ ਸੀ ਤਾਂ ਜੋ ਘੋਲਣ ਵਿੱਚ ਆਸਾਨੀ ਹੋ ਸਕੇ। ਪੰਜ ਚਾਰ ਮਿੰਟ ਦੇ ਵਿੱਚ ਜਿਹੜਾ ਜੂਸ ਬਣ ਕੇ ਬਿਲਕੁਲ ਤਿਆਰ ਆ। Orange juice ਜਿਹੜਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਜੂਸ ਆ ਜਿਹੜਾ ਬਿਲਕੁਲ ਫਰੈਸ਼ ਜੂਸ ਆ। ਇਹ ਜੂਸ ਬਣਾਉਣ ਤੋਂ ਬਾਅਦ ਤੁਸੀਂ ਅੱਧੇ ਘੰਟੇ ਦੇ ਵਿੱਚ ਵਿੱਚ ਇਹਨੂੰ ਖਤਮ ਕਰ ਦਿਓ। ਉਸ ਤੋਂ ਬਾਅਦ ਜਿਹੜਾ ਇਹਦਾ ਟੇਸਟ ਆ ਉਹ ਟੇਸਟ ਵਧੀਆ ਨਹੀਂ ਹੁੰਦਾ ਤੇ ਨਾ ਹੀ ਇਹ ਪੀਣ ਯੋਗ ਰਹਿੰਦਾ ਹੈ। orange ਵਿੱਚ ਵਿਟਾਮਿਨ ਸੀ ਜਿਹੜਾ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ, ਆਪਣੀ ਸਿਹਤ ਲਈ ਬਹੁਤ ਹੀ ਚੰਗਾ ਹੁੰਦਾ ਹੈ। ਤੁਸੀਂ ਵੀ ਇਸ ਤਰੀਕੇ ਨਾਲ ਜੂਸ ਬਣਾਇਓ ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।